ਸੰਗਰੂਰ ਦੇ ਵਿੱਚ ਹੋਈਆਂ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਖੁਸ਼ੀ ਦੇ ਵਿੱਚ ਇਜ਼ਹਾਰ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਵਿੱਚ ਮਿਲੀ ਜਾਣਕਾਰੀ ਅਨੁਸਾਰ 7 ਤੋਂ 8 ਉਮੀਦਵਾਰ ਕਾਂਗਰਸ ਦੇ ਜੇਤੂ ਸੰਗਰੂਰ ਦੇ ਵਿੱਚ ਕਰਾਰ ਦਿੱਤੇ ਗਏ ਹਨ। ਬਾਕੀ ਰਿਪੋਰਟਾਂ ਆਉਣੀਆਂ ਤਕਰੀਬਨ ਆ ਰਹੀਆਂ ਹਨ ਅਤੇ ਜੋ ਮਿਲੀ ਜਾਣਕਾਰੀ ਅਨੁਸਾਰ ਸੰਗਰੂਰ ਤੋਂ ਦੇਖ ਸਕਦੇ ਹੋ, ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਦੀ ਰਿਹਾਇਸ਼ ਵਿਖੇ ਕਿਵੇਂ ਖੁਸ਼ੀ ਦੇ ਜਸ਼ਨ ਮਨਾਏ ਜਾ ਰਹੇ ਹਨ, ਕਿਉਂਕਿ ਸੰਗਰੂਰ ਦੇ ਵਿੱਚ ਕਾਫੀ ਸਮੇਂ ਤੋਂ ਜਿੱਥੇ ਚੋਣ ਨਹੀਂ ਹੋਈ ਸੀ, ਇਸ ਚੋਣਾਂ ਨੇ ਫਿਰ ਕਾਂਗਰਸ ਦੇ ਜਿਹੜੇ ਉਮੀਦਵਾਰ ਜਿੱਤਣ ਦੇ ਵੀ ਨਾਲ ਸੰਗਰੂਰ ਹਲਕੇ ਦੇ ਨਾਲ ਨਾਲ ਸੰਗਰੂਰ ਸ਼ਹਿਰ ਦੇ ਵਿੱਚ ਵੀ ਇੱਕ ਨਵੀਂ ਲਹਿਰ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ ਦੇ ਨਾਲ ਨਾਲ ਜੋ ਕੌਂਸਲਰ ਜਿੱਤੇ ਹਨ, ਉਹਨਾਂ ਦੇ ਵਾਰਡ ਦੇ ਵਰਕਰ ਅਤੇ ਹੋਰ ਮੈਂਬਰ ਪਹੁੰਚ ਰਹੇ ਹਨ ਤੇ ਕਿਵੇਂ ਖੁਸ਼ੀ ਦਾ ਇਜ਼ਹਾਰ ਕੀਤੇ ਜਾ ਰਹੇ। ਵਿਜੇਇੰਦਰ ਸਿੰਗਲਾ ਜੀ ਵੱਲੋਂ ਜਿੱਤੇ ਗਏ ਉਮੀਦਵਾਰਾਂ ਨੂੰ ਗਲਾ ਲਾ ਕੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਤੇ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਸਾਬਕਾ ਕੈਬਨਿਟ ਮੰਤਰੀ ਵਿਜੇਇੰਦਰ ਸਿੰਗਲਾ।
ਜੇ ਕਰਦੇ ਇਹਨੂੰ ਮੈਂ ਸਹੀ
ਨਾ ਜੀ, ਅੱਜ ਤੁਸੀਂ ਬਹੁਤ ਮਦਦ ਕਰੀ ਅੱਜ ਤੁਸੀਂ ਕਮਾਲ ਕਰਤੀ ਜੀ, ਜਿਹੜਾ ਤੁਸੀਂ ਉਹ ਕੰਮ ਕਰ ਰਹੇ ਬਹੁਤ ਸਾਡੇ ਦਿਲ ਚ ਵਗ ਗਏ ਜੀ।
ਮੈਂ ਸਰੇਆਮ ਜਿੰਨਾ ਮਰਜ਼ੀ ਜ਼ੋਰ ਲਾ ਇਹ ਤੁਹਾਡੇ ਮੂੰਹ ਤੇ ਵੀ ਕਹਿੰਦਾ ਬਾਕੀ।
ਹਾਂ ਜੀ, ਅੱਜ ਤੁਸੀਂ ਬਹੁਤ ਵੱਡਾ ਕੰਮ।
ਸਿੰਗਲਾ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਕਾਂਗਰਸ ਪਾਰਟੀ ਨੇ ਇੱਕ ਬਹੁਤ ਵੱਡੀ ਜਿੱਤ ਕੀਤੀ ਹੈ, ਕਿਉਂਕਿ ਮੌਜੂਦਾ ਸਰਕਾਰ ਤੋਂ ਇੱਕ ਸੀਟ ਅੱਗੇ।
ਦੇਖੋ, ਲੋਕਾਂ ਨੇ ਬੜਾ ਵੱਡਾ ਫਤਵਾ ਸੰਗਰੂਰ ਦੇ ਵਿੱਚ ਦਿੱਤਾ ਹੈ, ਸਰਕਾਰ ਦੇ ਖਿਲਾਫ ਦਿੱਤਾ ਹੈ। ਜੇ ਅੱਜ ਸੀਟਾਂ ਜਿੱਤਣ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਦੀ ਝੋਲੀ ਵਿੱਚ 8 ਸੀਟਾਂ ਪਈਆਂ ਤੇ 9ਵੀਂ ਦੇ ਉੱਪਰ ਟਾਈ ਹੋਇਆ ਹੈ ਤੇ ਟਾਈ ਬੀਜੇਪੀ ਨਾਲ ਹੈ। ਉਹ ਟੌਸ ਹੋਊਗਾ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਕੌਣ ਜਿੱਤਦਾ ਹੈ। ਉਸ ਤੋਂ ਇਲਾਵਾ 10 ਸੀਟਾਂ ਇੰਡੀਪੈਂਡੈਂਟ ਲੋਕ ਜਿੱਤੇ ਹੈ, ਜਿਨ੍ਹਾਂ ਚੋਂ 9 ਸੀਟਾਂ ਦੇ ਉੱਪਰ ਇੰਡੀਪੈਂਡੈਂਟ ਦੇ ਨਾਲ ਕਾਂਗਰਸ ਰਹੀ ਹੈ ਤੇ ਆਮ ਆਦਮੀ ਪਾਰਟੀ ਤੀਜੇ ਸਥਾਨ ਤੇ ਆਈ ਹੈ। ਤੋ ਤੁਸੀਂ ਇਹ ਲਾ ਕੇ ਚੱਲੋ ਵੀ 10 ਤੇ ਲੈ ਕੇ 18 ਤੇ 19ਵੀਂ ਸੀਟ ਟਾਈ ਰਹੀ ਹੈ। 19 ਸੀਟਾਂ ਦੇ ਉੱਪਰ ਜਾਂ ਕਾਂਗਰਸ ਜਿੱਤੀ ਹੈ ਤੇ ਜਾਂ ਇੰਡੀਪੈਂਡੈਂਟ ਜਿੱਤੇ ਹੈ ਤੇ ਕਾਂਗਰਸ ਦੂਜੇ ਨੰਬਰ ਤੇ ਰਹੀ ਹੈ। ਤੇ ਆਮ ਆਦਮੀ ਪਾਰਟੀ ਨੂੰ 7 ਸੀਟਾਂ ਸੰਗਰੂਰ ਦੀਆਂ 29 ਸੀਟਾਂ ਚੋਂ ਮਿਲੀਆਂ। ਇਸ ਤੋਂ ਕਲੀਅਰ ਪਤਾ ਲੱਗਦਾ ਹੈ ਕਿ ਲੋਕਾਂ ਦਾ ਜਿਹੜਾ ਫਤਵਾ ਹੈ ਉਹ ਸਰਕਾਰ ਦੇ ਖਿਲਾਫ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੋਕਾਂ ਨੇ ਨਕਾਰੇ ਕੀਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮਜ਼ਬੂਤ ਸਰਕਾਰ ਕਾਂਗਰਸ ਪਾਰਟੀ ਦੀ ਬਣ ਸਕੇ ਆਉਣ ਵਾਲੀਆਂ ਚੋਣਾਂ ਵਿੱਚ, ਇਸ ਗੱਲ ਦਾ ਸੁਨੇਹਾ ਦਿੱਤਾ ਹੈ।
ਸਰ, ਜੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਕਈ ਥਾਵਾਂ ਤੇ ਕੈਪਚਰਿੰਗ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ।
ਦੇਖੋ, ਆਪਦਾ ਆਪਾਂ ਸਭ ਨੂੰ ਪਤਾ ਹੈ ਕਿ ਕਿੰਨਾ ਦਬਾਅ ਅੱਜ ਸਵੇਰ ਤੋਂ ਹੀ ਕੈਂਡੀਡੇਟਾਂ ਦੇ ਉੱਪਰ, ਚਾਹੇ ਉਹ ਕੋਈ ਆਜ਼ਾਦ ਕੈਂਡੀਡੇਟ ਸੀ, ਚਾਹੇ ਉਹ ਕਿਸੇ ਪਾਰਟੀ ਦੇ ਕੈਂਡੀਡੇਟ ਸੀ, ਕਿੰਨਾ ਦਬਾਅ ਰਿਹਾ ਤੇ ਕਿਸ ਤਰੀਕੇ ਦਾ ਮਾਹੌਲ ਸਾਰੇ ਸ਼ਹਿਰ 'ਚ ਰਿਹਾ, ਆਪਾਂ ਸਭ ਨੂੰ ਪਤਾ ਹੈ। ਤੋ ਮੈਂ ਇਹ ਸਮਝਦਾ ਕਿ ਅੱਜ ਆ ਨਤੀਜਾ ਆਇਆ, ਇਹ ਨਤੀਜਾ ਆਪਣੇ ਆਪ ਹੀ ਸੰਕੇਤ ਦਿੰਦਾ ਹੈ ਕਿ ਸਰਕਾਰ ਆਮ ਆਦਮੀ ਪਾਰਟੀ ਦਾ, ਜਿਹੜਾ ਆਪਣੇ ਆਪ ਨੂੰ ਇਹ ਆਪਣੀ ਰਾਜਧਾਨੀ ਕਹਿੰਦੇ ਸੀ, ਉਹਨਾਂ ਦਾ ਕਿਲ੍ਹਾ ਇੱਥੋਂ ਨਿਕਲ ਚੁੱਕਿਆ।